ਪਹਿਲਾ ਟਰੈਕਟਰ ਆਇਆ ਜੀ ਸਾਡੇ ਏਰੀਏ ਦੇ ਵਿੱਚ ਇਹ ਡਿਊਟ ਫਾਰਜ ਪਹਿਲਾ, ਪਿੰਡ ਕੌਂਕੇ ਕਲਾਂ ਦੇ ਵਿੱਚ ਆਪਣਾ ਦੋਸਤ ਵੱਡਾ ਵੀਰ ਲੈ ਕੇ ਆਇਆ ਜੀ ਸਰਪ੍ਰੀਤ ਸਿੰਘ। ਆਜੋ ਤੁਹਾਨੂੰ ਟਰੈਕਟਰ ਦਿਖਾਵਾਂਗੇ, ਨਾਲੇ ਟਰੈਕਟਰ ਬਾਰੇ ਕੁਛ ਗੱਲਾਂ ਬਾਤਾਂ ਕਰਦੇ ਆ। ਸਰਪ੍ਰੀਤ ਲੈ ਕੇ ਆਇਆ ਡਿਊਟ ਫਾਰਜ।
ਪਾ ਦੇ ਬਲੌਗ ਨੂੰ।
ਬਾਹਲਾ ਕੁਛ ਫੰਕਸ਼ਨ ਵਾਲੇ ਆ ਯਾਰ ਇਹਦੇ ਚ, ਜ਼ੋਰ ਤਾਂ ਹੈਗਾ। ਆਹ ਦੇ ਕੱਲਾ ਕੱਲਾ ਐਂਟੀ ਲੌਕ ਸਿਸਟਮ ਹੈ ਇਹਦੇ ਵਿੱਚ, ਕੱਲੇ ਕੱਲੇ ਟਾਇਰ ਦੇ ਵਿੱਚ ਬ੍ਰੇਕ ਆਉਂਦੇ ਆ ਇਹਦੇ। ਇੱਕੋ ਹੀ ਟਰੈਕਟਰ ਆਉਂਦਾ ਜਿਹੜਾ ਜਿਹੜਾ ਪੂਰੇ ਇੰਡੀਆ ਦੇ ਵਿੱਚ, ਜ਼ਿਆਦਾ ਬਾਹਰ ਲਾ ਲਾ, ਜਿਹਦੇ ਕੱਲੇ ਕੱਲੇ ਬ੍ਰੇਕਾਂ ਪੈ ਜਾਣਗੇ, ਟਾਇਰਾਂ ਦੇ ਵਿੱਚ ਬ੍ਰੇਕ ਆਉਂਦੇ ਆ। ਇਹ 50 HP ਤੋਂ ਸ਼ੁਰੂ ਹੋ ਜਾਂਦੇ ਆ।
ਕਿਰਾਇਆ ਦਾ ਮਾਰ ਲਈ।
ਬਾਕੀ ਤੁਹਾਡੇ ਨਾਲ ਡਿਟੇਲ ਇਹਦੀ ਸਾਂਝੀ ਕਰਾਂਗੇ, ਪਰ ਪਹਿਲਾਂ ਟਰੈਕਟਰ ਤੁਹਾਨੂੰ ਥੋੜਾ ਜਿਹਾ ਦਿਖਾ ਲਈਏ ਕਿਰਾ ਤੁਹਾਨੂੰ।
ਆ ਮੀਟਰ ਆਈ।
ਗੇਅਰ ਗੂਰ ਦਾ ਗੇਅਰ ਲੀਵਰ ਲੂਵਰ ਤਾਂ ਬੜੇ ਸੋਹਣੇ ਆ, ਗੇਅਰ ਗੂਰ ਲੀਵਰ ਬੜੇ ਸੋਹਣੇ, ਗੱਡੀ ਵਾਲੇ ਆ ਗੇਅਰ ਗੂਰ ਲੀਵਰ ਜਿਹਦੇ ਦਾ। ਹਾਂ, ਇਹ ਸਰਪੀਤਾ ਕੌਂ ਵਾਲਾ ਟਰੈਕਟਰ ਆਇਆ ਜੀ ਸਾਡੇ ਜਗਰਾਵਾਂ ਹਲਕੇ ਦੇ ਵਿੱਚ ਇਹ ਡਿਊਟ ਫਾਰਜ 4080। ਇਹ ਤਕਰੀਬਨ 75 HP ਦਾ ਵਾ ਜੀ ਤੇ 4 ਇੰਚ ਡਿਸਟ੍ਰੀਬਿਊਟਰ ਲੱਗੇ ਹੋਏ ਆ, 5 ਗੇਅਰ ਆਉਂਦੇ ਆ। PTO ਇਹਦੀ 1000 ਚੱਕਰ ਤੇ ਵੀ ਚਲੀ ਜਾਂਦੀ ਆ, 540 ਚੱਕਰ ਤੇ ਵੀ ਰਹਿ ਜਾਂਦੀ ਆ। ਇਹਦੇ 75 HP ਦੇ ਵਿੱਚ ਆ, 5 ਗੇਅਰ ਇਹਦੇ ਦੂਜੇ ਆ ਤੇ ਲੋ ਹਾਈ ਮੀਡੀਅਮ ਦੂਜਾ ਲੱਗਿਆ ਹੋਇਆ ਇਹਨੂੰ। ਠੀਕ ਆ ਜੀ, 75 HP ਦੇ ਵਿੱਚ ਆ ਤੇ ਆਪਣਾ ਇਹ ਵੀਰ ਸਰਪ੍ਰੀਤ ਲੈ ਕੇ ਆਇਆ ਜੀ ਕੌਂਕੇ ਕਲਾਂ ਦਾ। ਵੀਰ ਨੂੰ ਮੁਬਾਰਕਾਂ, ਸਾਰੇ ਪਰਿਵਾਰ ਨੂੰ ਮੁਬਾਰਕਾਂ ਜੀ, ਇਹਦੇ ਯਾਰ ਮਿੱਤਰ ਯਾਰਾਂ ਦੋਸਤਾਂ ਨੂੰ ਵੀ ਮੁਬਾਰਕਾਂ। ਵੀਰ ਪਹਿਲਾਂ ਹਾਲੇ ਘਰੇ ਲੈ ਕੇ ਨਹੀਂ ਗਿਆ, ਪਹਿਲਾਂ ਇੱਕ ਸਿੱਧਾ ਏਜੰਸੀ ਦੇ ਵਿੱਚੋਂ ਲੈ ਕੇ ਆਇਆ ਜੀ ਪਿੰਡ ਗੁਰੂਸਰ ਕੌਂਕੇ, ਪਾਤਸ਼ਾਹੀ ਛੇਵੀਂ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਨਮਸਕਾਰ ਕਰਨ, ਬਾਬਾ ਜੀ ਦਾ ਧੰਨਵਾਦ ਕਰਨ। ਤੇ ਬਾਕੀ ਆ ਚਾਬੀ ਜਿਹੜੀ ਲੱਗਦੀ ਆ, ਦੇਖੋ ਗੱਡੀ ਵਾਲਾ ਸਿਸਟਮ ਵਿੱਚ ਸਾਰਾ ਕਰਤਾ। ਜਿਹੜੇ ਆਹ ਇੰਡੀਕੇਟਰ ਵਗੈਰਾ ਜਿਹੜੇ ਵੀ ਹੈਗੇ ਆ, ਸੁੱਚਾਂ ਵਗੈਰਾ ਬੜੀਆਂ ਸੋਹਣੀਆਂ ਕੀਤੀਆਂ। ਗੇਅਰ ਨੋਕ ਆ ਜਿਹੜੀਆਂ ਬੜੀਆਂ ਸੋਹਣੀਆਂ ਸੋਹਣੀਆਂ ਕਰਤੀਆਂ। ਡਿਸਕ ਬ੍ਰੇਕ ਆ ਚਾਰੇ ਇਹਨਾਂ ਦੇ। ਠੀਕ ਆ ਜੀ, ਇਹ 75 HP ਦੇ ਵਿੱਚ ਆ। ਜਿਹੜੀ ਇਹਦੀ ਲਿਫਟ ਕਪੈਸਿਟੀ ਆ ਜੀ 3500 ਤੱਕ ਦੀ ਆ। ਤੁਹਾਨੂੰ ਸਾਰਾ ਕੁਝ ਦੱਸਦੇ ਆ ਜੀ ਇਹਦਾ। ਜਿਹੜਾ ਡਿਊਟ ਫਾਰ ਆ ਜੀ, ਇਹ ਇਟਲੀ ਬ੍ਰਾਂਡ ਆ, ਟਰਬੋ ਚਾਰਜਡ ਹੈਗਾ ਜੀ ਇਹ ਡੀਜ਼ਲ ਆ। ਇੰਡੀਕੇਟਰ ਚਾਰੇ। ਗੇਅਰ ਪੰਜ ਨੇ ਇਹਦੇ ਵਿੱਚ, ਪੰਜ ਗੇਅਰ ਨੇ ਇਹ। ਬਾਕੀ ਆ ਲੋ ਹਾਈ ਵਾਲਾ ਹੋ ਗਿਆ। ਆਹਾ ਓਏ ਆਹ ਦੇ ਦੇ ਆਹ ਕਿੰਨੇ ਗੇਅਰ ਕਹਿੰਦੇ, ਆਹ ਕਿੰਨੇ ਗੇਅਰ ਕਰਤੇ, ਲੋ ਹਾਈ ਮੀਡੀਅਮ ਜਾਂ ਇਹ।
ਡਿਸਟ੍ਰੀਬਿਊਟਰ, ਡਿਸਟ੍ਰੀਬਿਊਟਿੰਗ ਵਾਸਤੇ ਇਹਨੂੰ ਚਾਰ ਪੈਪ ਲੱਗਦੇ ਆ ਜੀ। ਜਿਵੇਂ ਟਰਾਲੀ ਵਾਲੇ ਵੀ ਹੋ ਗਏ, ਜਿਵੇਂ ਅੱਜ ਕੱਲ੍ਹ ਹੈਰੋ ਆਉਂਦੀਆਂ ਨੇ ਹਨਾ ਪ੍ਰੈਸ਼ਰ ਵਾਲੀਆਂ, ਉਵੇਂ ਅੱਜ ਕੱਲ੍ਹ ਸੌਖਾ ਬਹੁਤ। ਪਾਵਾਂਗੇ, ਪਾਵਾਂਗੇ। ਉਹ ਆਹ ਚੀਜ਼ ਲੋਹੇ ਚਾਹੀਦੀ ਸੀ ਨਾ।
ਹੋਰ ਇੱਥੇ ਤੱਕ ਚਾਹੀਦਾ ਸੀ ਕਵਰ ਯਾਰ ਮੇਰੇ ਕੋਲ। ਆਹ ਭੈਣ ਬੰਦਾ, ਇੱਥੇ ਬੰਦਾ ਮਗਰ ਹੋ ਕੇ ਡਿੱਗ ਪਿਆ, ਇੱਥੇ ਰੱਖ ਲੈ।
ਇਹ ਬੰਦੇ ਦੇ ਬੈਠਣ ਵਾਸਤੇ ਹੁੰਦਾ, ਜੇ ਬਾਹਰਲੇ ਅੱਗੇ ਮੈਸੀ ਸੀ ਨਾ।
ਬਾਹਰਲੇ ਸਿਸਟਮ ਵਾਂਗੂ ਹੀ ਆ, ਜਿਵੇਂ ਬਾਹਰ ਆਉਂਦਾ ਉਹੀ ਸਿਸਟਮ ਇੱਥੇ ਆ।
ਬੈਠਣਾ ਨਹੀਂ ਨਾ, ਬੰਦੇ ਦਾ ਕੀ ਕੰਮ?
ਲੜਾਈ ਆ।
ਪੀਟੀਓ ਚੱਕਰ 540 ਵੀ ਹੋ ਜਾਣਾ, 750 ਵੀ ਹੋ ਜਾਣਾ, ਨਾਰਮਲ ਵੀ ਚੱਲੂਗੀ।
ਇਹ ਧੋਣ ਵਾਲਾ, ਇਹ ਚਮਕਾਉਣ ਵਾਲਾ ਤੇ ਰੰਗ ਹੋਰ।
ਇੱਕ ਤਾਂ ਪੰਪ ਵੀ ਹੈ ਨਹੀਂ, ਤੇ ਵਿੱਚ ਪੰਪ ਆ, ਇਹ ਪਲੰਜਰ ਪਾਸੇ ਤੇ ਆ, ਦੇਖੋ।
ਆ 4x4 ਲੱਗ ਗਿਆ, ਆ 4x4 ਲੱਗ ਗਿਆ, ਹਟ ਜਾਣਾ।
ਪਾਸੇ ਨਹੀਂ ਵਾਲੀ ਨਿਕਲ
ਆ ਪੀਟੀਓ।
ਪੰਪ ਹੈ ਨਹੀਂਗਾ।
ਬ੍ਰੇਕ ਹੋ ਗਏ। 75 HP ਦੇ ਵਿੱਚ ਤੇ 55.5 ਕਿਲੋ ਵਾਟ ਦੇ ਹਿਸਾਬ ਨਾਲ ਇੰਜਣ ਇਹਦਾ, ਜਿਹੜੀ ਇੰਜਣ ਗਰੋਥ ਆ ਜਿਹੜੀ ਇਹਦੀ ਬੋਰ ਸਟ੍ਰੋਕ ਆ ਜੀ 4.06 ਗੁਣਾ 4.53 ਇੰਚਸ, ਯਾਨੀ ਕਿ ਵੀ ਉਹ 4.53 ਇੰਚ 103 ਗੁਣਾ, ਠੀਕ ਆ ਜੀ, 115 mm ਦੇ ਵਿੱਚ ਆਉਂਦੀ ਹੈ ਜੀ ਇਹਦੀ ਜਿਹੜੀ ਇਹਦੀ ਬੋਰ ਸਟ੍ਰੋਕ ਆ ਜਿਹੜੀ ਇਹਦੀ। ਜਿਵੇਂ ਪਾਵਰ ਦੀ ਗੱਲ ਕਰੀਏ, ਟਾਰਕ ਦੀ ਗੱਲ ਕਰੀਏ ਤਾਂ ਇਹਦੀ 252.3 IBFT, 342.1, 342.1 NM torque ਦੇ ਵਿੱਚ ਇਹ ਟਰੈਕਟਰ ਆਉਂਦਾ। ਇੰਨੀ ਜ਼ੋਰ ਆ ਇਹਦੇ ਵਿੱਚ। 3500 ਤੱਕ ਦੀ ਇਹਦੀ ਲਿਫਟ ਕਪੈਸਿਟੀ ਆ। ਯਾਨੀ ਕਿ ਇਹਦਾ 75 ਲੀਟਰ ਦਾ ਇਹਦਾ ਆਉਂਦਾ ਜੀ ਇਹਦਾ ਡੀਜ਼ਲ ਟੈਂਕ, 75 ਲੀਟਰ ਦਾ ਇਹਦਾ ਡੀਜ਼ਲ ਟੈਂਕ ਆਉਂਦਾ ਇਹਦਾ। 15 ਗੇਅਰ, ਇਹਦੇ 15 ਗੇਅਰ ਬਣ ਜਾਂਦੇ ਆ ਜੀ, ਇਹਦੇ 15 ਗੇਅਰ। ਟਰੈਕਟਰ ਇਹਨਾਂ ਦੇ ਜੀ ਟੂ ਵੀਲ ਦੇ ਵਿੱਚ ਵੀ ਆਉਂਦੇ ਆ, ਫੋਰ ਵੀਲ ਦੇ ਵਿੱਚ ਵੀ ਆਉਂਦੇ ਆ, ਪਾਵਰ ਸਟੀਅਰਿੰਗ ਆਉਂਦੇ ਆ, ਠੀਕ ਆ ਜੀ। ਜਿਹੜੀ ਇਹਨਾਂ ਦੇ ਬ੍ਰੇਕ ਆ ਉਹ ਜੀ ਡਿਸਕ ਆਉਂਦੇ ਆ ਇਹਨਾਂ ਦੇ। ਚਾਰੇ ਬ੍ਰੇਕ ਹੀ ਵੈਸੇ ਅਸਲ ਦੇ ਵਿੱਚ ਇਹਨਾਂ ਦੇ ਡਿਸਕ ਆਉਂਦੇ ਆ ਜੀ। ਆਮ ਦੋ ਆਉਂਦੇ ਆ ਨਾ ਮਗਰਲੇ ਬ੍ਰੇਕ, ਨਾਰਮਲ ਆਪਣੇ ਟਰੈਕਟਰਾਂ ਦੇ ਨਾਰਮਲ ਹੁੰਦੇ ਆ, ਮੂਹਰਲੇ ਦੂਜੇ ਹੁੰਦੇ ਆ ਨਾ। ਇਹਦੇ ਚਾਰੇ ਬ੍ਰੇਕ ਹੀ ਇਹਨਾਂ ਦੇ ਯਾਨੀ ਕਿ ਡਿਸਕ ਬ੍ਰੇਕਾਂ ਦੇ ਵਿੱਚ ਆਉਂਦੇ ਆ ਇਹਨਾਂ ਦੇ। ਪੀਟੀਓ ਵਗੈਰਾ ਜੀ ਉਹ 540 E ਤੇ 540 ਸਿੰਪਲ ਤੇ 1000 ਦੇ ਵਿੱਚ ਆਉਂਦੀ ਆ। ਜਿਹੜੇ ਸਟੈਂਡਰਡ ਟਾਇਰ ਹੈਗਾ ਜੀ, ਫਰੰਟ ਹੈਗਾ 420 85 R 32, R 20, 420 ਤੇ 85 R 28, ਯਾਨੀ ਕਿ ਇਹਦੇ ਮਗਰਲੇ ਟਾਇਰ ਹੋ ਜਾਂਦੇ ਆ। ਵੇਟ ਦੀ ਗੱਲਬਾਤ ਕਰੀਏ, ਜਿਵੇਂ ਭਾਰ ਦੀ ਗੱਲਬਾਤ ਕਰਦੇ ਆ ਤਾਂ ਇਹਨਾਂ ਦੀ ਆਉਂਦਾ ਜੀ ਦੋ, ਜਿਹੜਾ ਟੂ ਵੀਲ ਆ ਉਹ 6173 IBS, ਯਾਨੀ ਕਿ 2800 kg ਦੇ ਵਿੱਚ ਆਉਂਦਾ। ਜਿਹੜਾ ਫੋਰ ਵੀਲ ਆ ਜੀ ਉਹ 6614 IBS ਦੇ ਵਿੱਚ, ਯਾਨੀ ਕਿ ਉਹ 3000 kg ਦੇ ਵਿੱਚ ਆਉਂਦਾ, 3000 ਕਿਲੋ ਵਿੱਚ ਦੇ ਆਉਂਦਾ ਜੀ ਉਹ। ਬਾਕੀ ਟਰੈਕਟਰ ਪਹਿਲੀ ਵਾਰ ਆਇਆ ਵਾ ਆਪਣੇ ਹਲਕੇ ਦੇ ਵਿੱਚ। ਟਰੈਕਟਰ ਹੋ ਸਕਦਾ ਟਰੈਕਟਰ ਤੁਹਾਨੂੰ ਅਸੀਂ ਚੱਲਦਾ ਵੀ ਦਿਖਾਵਾਂਗੇ, ਟਰੈਕਟਰ ਦੀ ਪਾਵਰ ਵਗੈਰਾ ਤੁਹਾਨੂੰ ਅਸੀਂ ਚੈੱਕ ਕਰਾਵਾਂਗੇ ਟਰੈਕਟਰਾਂ ਦੀ। ਇਸ ਟਰੈਕਟਰ ਦੀ ਡਿਊਟ ਫਾਰ ਦੀ ਵੈਸੇ ਸੁਣਦੇ ਵੀ ਆ, ਵੈਸੇ ਵੀਡੀਓ ਵਗੈਰਾ ਵੀ ਆਪਾਂ ਦੇਖਦੇ ਆ ਵੀ ਟਰੈਕਟਰਾਂ 'ਚ ਕਹਿੰਦੇ ਜ਼ੋਰ ਆ, ਇਹਨਾਂ ਟਰੈਕਟਰਾਂ 'ਚ ਬਹੁਤ ਆਉਂਦਾ। ਟਿਊਬਾਂ ਵਗੈਰਾ ਟਰੈਕਟਰਾਂ ਦੀਆਂ ਚੰਗੀਆਂ ਮਜ਼ਬੂਤ ਬਣਾਈਆਂ ਹੋਈਆਂ, ਲੈਂਕਾਂ ਵਗੈਰਾ ਬਹੁਤ ਜ਼ਿਆਦਾ ਮਜ਼ਬੂਤ ਨੇ। ਆਹ ਡੰਡੇ ਡੁੰਡੇ ਦੇਖੋ, ਸਾਈਡਾਂ ਵਾਲੀ ਜਿਹੜੀ ਲੈਂਕਾਂ ਨੂੰ ਜਿਹੜੀ ਸਪੋਰਟ ਦਿੱਤੀ ਆ, ਬਾਹਲੀ ਤਕੜੀ ਦਿੱਤੀ ਹੋਈ ਆ। ਸਪੋਰਟ ਦੇਖ ਕਿੰਨੀ ਤਕੜੀ ਦਿੱਤੀ ਆ ਯਾਰ ਜੀ, ਤਾਂ ਲੈਂਕ ਵੱਡੀ ਵੱਡੀ ਛੋਟੀ ਲੈਂਕ ਕਰਨ ਨੂੰ
ਲੈਂਕਾਂ ਤਾਂ ਬਾਹਲੀਆਂ ਹੈਵੀ ਆ। ਉਹ ਨਹੀਂ, ਤੂੰ ਲੈਂਕਾਂ ਹੈਵੀ ਦੇਖ।
ਉਹੀ ਨਾ ਵੀ ਉਹ ਕਿੰਨੀ ਸਪੋਰਟ ਕਿੰਨੀ ਆ, ਸਪੋਰਟ ਹੀ ਬਾਹਲੀ,
ਲੈਂਕ ਨਹੀਂ ਭੈਣ ਦੇ ਨੇ ਮਾੜੀ।
ਆ ਦੇਖ ਤੂੰ,
ਡੰਡੇ ਹੀ ਆ ਯਾਰ,
ਇਹਨੂੰ ਲੰਮੀਆਂ ਕਰਤੀਆਂ,
ਅੱਡੋ ਅੱਡੀ ਪੈਪ ਆ।
ਡੰਡੇ ਦਾ ਵੀ ਮਜ਼ਬੂਤ ਆ।
ਇੱਕ ਡਬਲ ਜੈਕ ਕਰਤਾ ਭੈਣ ਦੇ ਨੇ, ਸਪੋਰਟ ਦੇ ਰਹੂਗੀ ਮਸ਼ੀਨ, ਜਿਵੇਂ ਕੋਈ ਪਾਊ ਮਗਰ ਆਏ ਨਹੀਂ ਬੰਦੇ ਨੂੰ ਵੀ ਸਿਰ ਵਿੱਚ ਹੀ ਵੜ ਜੂ।
ਹਾਂ,
ਯਾਰ ਮੈਂ ਦੇਖ ਲਿਆ।
ਜਿਵੇਂ ਹਾਲੈਂਡ ਦੀ ਜਿਵੇਂ ਲੰਬੀਆਂ ਨਹੀਂ ਆਉਂਦੀਆਂ ਲੈਂਥਾਂ, ਲੰਬੀਆਂ ਲੈਂਥਾਂ ਨੇ, ਉਵੇਂ
ਹਾਂ, ਲੰਬੀਆਂ ਲੈਂਪਾਂ ਜਿਵੇਂ ਉਹ
ਕਿਹੜੀ ਏਜੰਸੀ ਮਰਜੀ ਆ, ਹੁੱਕ ਤੇ ਜਾ ਕੇ ਜਮਾ ਕੰਜੂਸੀ ਕਰਨੀ ਆ।
ਇਹਦੀ ਲੰਬੀ ਕਰਤੀ।
ਹੁੱਕ ਦੇ ਖਤਮ ਹੋ ਜਾਂਦਾ ਬਸ।
ਗੁੱਲਾ ਦੇ ਲੈ ਲੈ ਭੈਣਾ, ਮਹਿੰਦਰੇ ਵਾਲਾ ਗੁੱਲਾ ਪੈਂਦਾ।
ਹੁੱਕ ਇਹਨਾਂ ਦੀ ਸਾਰੇ ਟਰੈਕਟਰ ਜਿਹੜੀ ਮਰਜ਼ੀ ਲੈ ਲਾ, ਹੁੱਕ ਇਹ ਜਿਹੀ ਹੋਣੀ ਆ, ਨਰੋਈ ਹੋਊ ਪੂਰੀ, ਟਾਟਾ ਹੋਊ ਰੀਜਨਲ ਐ ਓਏ,
ਉਹ ਹੈ ਇਹ ਚੀਜ਼ ਨਰੋਈ ਆ, ਹੈ ਨਰੋਈ ਆ, ਪਰ ਇਹਨਾਂ ਦੀ ਹੁੱਕ ਛੋਟੀ ਪੈਣੀ ਆ, ਕੰਮ ਨਹੀਂ ਆਪਣੇ ਪਾਸ।
ਵੱਡੀ ਵੱਡੀ
ਟਰਾਲੀ ਦੀ ਵੱਡੀ ਵਾਲੀ ਹੁੱਕ ਬਦਲਾਉਣੀ ਪਊ,
ਰੌਲਾ ਆਇਆ, ਉਹ ਕਹਿੰਦਾ ਹੁੰਦਾ ਜੋਧਾ ਵਾਲਾ, ਉਹ ਕਹਿੰਦਾ ਹੁੱਕ ਨਾ ਨਵੀਂ ਲਿਆ ਕਰੋ, ਆਹ ਚੀਜ਼ ਵੜਾ ਕੇ ਇਹਦੀ ਉੱਚੀ ਕਰਾ ਦਿਆ ਕਰੋ।
ਨਾਰਮਲ ਟਰਾਲੀ ਪਊ।
ਇਹਦੀ ਉੱਚੀ ਹੋ ਜਾਵੇ ਬਸ।
ਜਿਹੜੀ ਇਹ ਚੀਜ਼ ਨਰੋਈ ਚੀਜ਼ ਬਣਦੀ ਨਾ, ਉਹ ਚੀਜ਼ ਬਣਦੀ ਨਹੀਂ। ਉਹ ਕਹਿੰਦਾ ਇਹਨੂੰ ਉੱਚੀ ਕਰਾ, ਥੱਲੜ ਦੀ ਜ਼ੋਰ ਪੈਂਦਾ ਨਾ, ਤਾਂ ਵਾਲੀ ਤੇ ਨਹੀਂ ਪੈਂਦਾ ਹੁੰਦਾ।
ਜਗਰਾਮ
ਉਹ ਥੱਲੜੀ ਤੇ ਰਹਿਣੀ ਰਹਿਣੇ ਥੱਲੜੀ ਤੇ ਹੁੰਦਾ, ਇਹਦੇ ਉੱਤੇ ਰਹਿਣਾ ਰਹਿਣਾ ਹੁੰਦਾ।
ਉਹ ਕਹਿੰਦਾ ਜਿੰਨਾ ਮੈਂ ਟਰੈਕਟਰਾਂ ਦੇ ਹੁੱਕ ਨਵੀਆਂ ਨਹੀਂ ਲਈਆਂ, ਮੈਂ ਹੁੱਕਾਂ ਉੱਚੀਆਂ ਕਰਾਤੀਆਂ, ਉਹ ਕਹਿੰਦਾ ਸਾਰਿਆਂ ਦੇ ਨਵਿਆਂ ਨੇ ਇੱਥੇ ਤੱਕ ਆਏ।
ਟਰੈਕਟਰ ਜਾਂ ਜਗਰਾਮੀ ਲਿਆ ਲੱਗਦਾ।
ਇਹ ਜਦੋਂ ਬਾਹੂਗਾ ਨਾ, ਦੇਖੀ ਪੜਾਕੇ ਪਾਉਂਦਾ ਬਾਹਲੀ ਜਾਨ।
ਮੈਂ ਨਾ ਇੱਥੇ ਛੱਡ ਦਿੰਦੇ ਆ,
ਕਰਾਂਗੇ ਡੈਮੋ ਇਹਦੀ, ਇਹਨੂੰ ਕਹਾਂਗੇ ਪਹੁੰਚਦੇ ਕਿੱਥੇ ਆ, ਵੀ ਪੁੱਛਦੇ ਕਿੱਥੇ ਪਹੁੰਚਦੇ, ਕਿੱਥੇ ਚਲਾਉਣਾ।
ਕਰਾਉਣਾ ਡੈਮੋ ਆ ਆਪਣਾ ਬਾਹਰ ਵਿਹਲਾ ਹੀ ਪਿਆ।
ਇਹ ਕਿੱਡੀ ਲੰਮੀ ਵੀਡੀਓ ਦਿੱਤੀ ਆ,
ਵੀਡੀਓ ਬਹੁਤ ਲੰਬੀ ਆ।
ਪੇਟ ਕੋਲ ਆਹੋ, ਪੇਟ ਕੋਲੋਂ ਸਹੀ ਆ ਇਹਦਾ।
ਆਪਣੇ ਤਾਂ ਇੰਨੀ ਕੁ ਦੇ ਦਿੰਦੇ ਆ ਭੋਰਾ ਦਾ ਨਾ ਕ੍ਰਾਸ ਬਣੇ।
ਬਾਕੀ ਆ ਉੱਤੇ ਇਹਨੇ ਕਵਰ ਦਿੱਤਾ, ਇਹ ਵੀ ਬਹੁਤ ਵਧੀਆ।
ਉਹ ਅਸਲ 'ਚ ਆਹ ਦੇਖ, ਆਹ ਜਿਹੜੇ ਜੈਕ ਦਿੰਦਾ, ਜਿਹੜੇ ਲੈਫਟ ਵਾਲੇ
ਇਹ ਲਾਉਣਾ ਹੀ ਪੈਣਾ ਇਹ ਤਾਂ
ਕਿਉਂ ਲਾਉਣਾ ਕਰ
ਗੱਗੀ, ਆਮ ਦਾ ਟਰੈਕ ਹੀ ਦਿੰਦਾ ਜਿਵੇਂ ਅੱਜ ਕੱਲ੍ਹ ਆਉਂਦੇ ਆ,
ਇੱਕ ਆਓ ਇੱਕ
ਐਵੇਂ
ਇਹਨਾਂ ਦਿੱਤੇ ਵੀ ਡਬਲ ਹੋਇਆ,
ਪਾਸੇ ਇਹ ਡਬਲ ਹੈਂ।
ਐਵੇਂ ਕਦ
ਇਹ
ਡਬਲ ਦਿੱਤੇ ਆ।
ਲਾਉਣਾ ਫਿਰ?
ਪਾਉਣਾ ਔਖਾ ਕਰਨਾ ਯਾਰ ਬੰਦੇ ਨੂੰ, ਐਂ ਕਿਤੇ ਭੈਣ ਸਿੱਧਾ ਬੰਦਾ ਡਾਂ ਕਿਤੇ ਕੂਡਾ ਉਹਦੇ ਭੈਣ ਦਾ ਹੱਥ ਅੜਾਊ ਵਿੱਚ ਲਾ ਕੇ ਸੋ ਫਿਰ ਬਟਨ ਵੀ ਨੱਪਣੇ ਵਿੱਚ ਲੋਕ ਦੇ।
ਕਿੱਥੇ ਉਹੀ ਵਿੱਚ ਕਿੱਥੇ ਭਲਾ ਲਾ ਕੇ ਸੌਖਾ ਰਹੂਗਾ ਮੈਂ ਇਹ। ਤੇਰੇ ਵਰਗਾ ਕੱਦੂ ਦੇ ਵਿੱਚ ਡੰਡਾ ਕੱਢੀ, ਫਿਰ ਕ੍ਰਾਸ ਕੱਢੀ, ਫਿਰ ਮੁੜ ਕੇ ਨਾ ਪਾਵੇ ਨਾ ਕਰੇ ਉਹ, ਹੈਂ।
ਹਾਂ, ਮੁੜ ਕੇ ਟਰੈਕਟਰ ਆਹ ਸਾਰੇ ਛੱਲ ਦੂ, ਆਹ ਗੁੱਟ ਜੇ ਸਾਰੇ ਵੱਢ ਦਿਆ ਕਰੂ।
ਉੱਚਾ ਉੱਚਾ ਨੀਵਾਂ ਹੋ ਜਾ ਨਾਲ ਇਹਦਾ ਹੱਥਾਂ ਦੇ ਵੱਜੂ।
ਅੱਕਿਆ ਹੋਇਆ ਕੀ ਕਰਾਂਗੇ?
ਇਹ ਲਾਓ ਜੇ ਲੈ ਜੇ, ਚੰਗੀ ਗੱਲ ਹੀ ਆ।
ਚਾਬੀਆਂ ਲੈ ਕੇ ਉਹਦੀ ਦਾ ਨਹੀਂ ਅੱਕਿਆ ਹੁੰਦਾ। ਕਰ ਲੈ ਬਾਹਰ ਕੰਮ ਹੋਊਗਾ ਕਿਤੇ ਕੋਈ ਬਣਾਉਣਾ ਹੁੰਦਾ ਮੂਹਰੇ ਕੀ ਇਹਦਾ ਕੀ ਕੋਈ ਪਾਰਕ ਨਾ ਹੋਰ ਚਲਾਉਣਾ ਹੁੰਦਾ ਕੋਈ ਸਹੀ ਕਰਕੇ ਪੂਰਾ ਭੈਣ ਦੇ ਰੰਗ ਲਾਈ
ਆਹ ਦੇਖ ਮੂਹਰੇ ਕੱਡਾ ਲਾਇਆ ਹੋਇਆ, ਆਹ ਠੰਡਾ ਕਰਨ ਵਾਸਤੇ ਤੇਲ ਇਹਦਾ, ਉਹ ਕੂਲਿੰਗ, ਆਹ ਉਹ ਕੂਲੈਂਟ ਵਾਲਾ ਹੁੰਦਾ ਜਿਹੜਾ ਜਿਹਨੂੰ ਠੰਡਾ ਕਰਨਾ ਹੁੰਦਾ ਜਿਹਨੇ।
ਆਹੋ
ਆਂਡਾ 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 ਜੀ।
ਉਹ ਇਹਨਾਂ ਨੇ ਵੱਖਰੇ ਜਿਹੇ ਕੀਤੇ ਹੋਏ ਆ ਸਾਰੇ ਦੂਰ ਸ਼ੁਰੂ ਤੋਂ ਇਹਨਾਂ ਨੇ ਨਾ ਪ੍ਰੋਜੈਕਟਰ ਲੈਂਪ ਹੀ ਆਉਂਦੇ ਆ ਸ਼ੁਰੂ ਤੋਂ, ਪ੍ਰੋਜੈਕਟਰ ਲੈਂਪ ਲਾਈਟਾਂ ਹੀ ਆ ਸਿਸਟਮ ਵੱਖਰਾ ਜਿਹਾ ਹੀ ਆਉਂਦਾ।
ਉਹ ਰੰਗ ਸੋਹਣਾ ਯਾਰ ਟਰੈਕਟਰ ਦਾ ਹਨਾ।
ਆਪਣੇ ਜਦੋਂ ਇੱਥੇ ਲਾਉਂਦੇ ਹੁੰਦੇ ਨਾ, ਜਦੋਂ ਆਪਣੇ ਆਹ ਮੇਲੇ ਤੇ ਐਗਜੀਬਿਸ਼ਨ, ਉਹ ਦੱਸਦੇ ਸੀ ਕਹਿੰਦੀ 80 85 85 ਪਾਵਰ ਦੇ ਟਰੈਕਟਰ ਆ ਜਿਹੜੇ 100 HP ਜਿੰਨਾ ਜ਼ੋਰ ਜ਼ੋਰ ਮਾਰਦੇ ਇਹਨਾਂ ਦੇ ਉਹ।
ਜੇ ਕਿਤੇ ਇਹਦੇ ਰਿਮ ਵੀ ਹਰੇ ਹੁੰਦੇ ਸ਼ੋ ਨਾਲ, ਉਹਦਾ ਸਾਰਾ ਟਰੈਕਟਰ ਦੁੱਗਣਾ ਸਸਤਾ ਹੈ।
ਸਾਲਾ ਐ ਲੱਗਦਾ ਵੀ ਚਾਚਾ ਸਿੰਘ ਪੁੱਠਾ ਹੀ ਚੱਲਦਾ
ਜੇ ਕਿਤੇ ਰਿਮ, ਹਾਂ, ਸ਼ੋ ਨਾਲ ਦੇ ਰਿਮ ਹੁੰਦੇ ਨਾ ਕਿਤੇ ਹਰੇ ਕਿਤੇ ਆਏ।
ਭਾਨੇ ਵਾਂਗੂ। ਚਾਚਾ ਸਿੰਘ ਟਰੈਕਟਰ ਪੁੱਠਾ ਚੱਲਣਾ ਸੀ।
ਇਹ ਕਹਿੰਦਾ ਸਤਿ ਸ਼੍ਰੀ ਅਕਾਲ ਬਣਾਉਂਦਾ ਦੇਖ, ਐ ਚੱਕ ਕੇ ਦੇਖ ਫੁੱਟ
ਹਾਂ।
ਇਹ ਆਏ ਚਾਰੇ ਟਾਇਰ ਤਾਂ ਚੱਕ ਕੇ ਚਲਾਉਣਾ ਆਪਾਂ ਇਹਨੂੰ।
ਕੇ ਬਣਾਉਂਦਾ ਇਹ।
ਆਹ ਦੇਖ ਲੈ, ਮੈਂ ਆਹ ਗੱਲ ਤੋਂ ਮਾਰ ਪੈ ਗਿਆ।
ਦੇਖ ਲੈ, ਇਹਨਾਂ ਪੁੱਛ ਲਾ ਕਿ ਬਾਹਣ ਵਿਹਲਾ ਹੀ ਪਿਆ।
ਕਰ ਵੀ ਜਾਵਾਂਗੇ।